ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਛੋਟਾ ਵੀਰ ਫੇਰ ਪਹੁੰਚ ਚੁੱਕਿਆ। ਤੇ ਗੱਲ ਇੱਦਾਂ ਸੀ ਬਾਈ, ਕਾਫੀ ਦਿਨ ਇੱਕ ਤਾਂ ਟਾਈਮ ਟੂਮ ਨਹੀਂ ਮਿਲਦਾ, ਕੰਮ ਕੁੰਮ ਜਿਹਾ ਵੀ ਕਰਨਾ ਪੈਂਦਾ ਉਰੇ। ਫਿਰ ਮੀਂਹ ਦਾ ਮੌਸਮ ਸੀਗਾ, ਹੁਣ ਵੀ ਮੀਂਹ ਦਾ ਮੌਸਮ ਆ। ਇੱਥੇ ਮੀਂਹ ਅੱਜ ਥੋੜ੍ਹਾ ਟਾਈਮ ਹਟਿਆ, ਲਗਾਤਾਰ ਪੈਂਦਾ ਰਹਿੰਦਾ। ਤੇ ਗੱਲ ਸੀ ਅੱਜ ਬਾਈ ਟਰੱਕ ਵਾਲਿਆਂ ਦੀ ਵੀ ਕੀ ਹਾਲਾਤ ਚੱਲ ਰਹੇ ਨੇ। ਕਈ ਵੀਰਾਂ ਨੇ ਕਮੈਂਟ ਵੀ ਕੀਤੇ ਬਾਈ ਸੱਚੀ ਬੁਰੇ ਹਾਲ ਨੇ, ਕਹਿੰਦੇ ਕੰਮ ਨਹੀਂ ਮਿਲ ਰਿਹਾ। ਕੋਈ ਬਾਈ LMI 'ਤੇ ਆਇਆ ਹੋਇਆ, ਉਹ ਕਹਿੰਦਾ ਜੀ ਆਇਆ ਸੀ ਬਾਈ PR ਹੋਊ, ਫੈਮਿਲੀ ਫੂਮਲੀ ਪੱਕੀ ਹੋਊ। ਕਹਿੰਦਾ ਨਾ ਫੈਮਿਲੀ ਸੱਦੀ ਗਈ ਆ, ਨਾ PR ਹੋਣ ਦੇ ਚਾਂਸ ਆ ਤੇ ਨਾ ਕੰਮ ਮਿਲ ਰਿਹਾ। ਕਹਿੰਦਾ ਬਾਈ ਲਾਇਸੈਂਸ ਟਰੱਕਾਂ ਦੇ ਆ, ਕਰਦੇ ਆ ਦਿਹਾੜੀਆਂ। ਤੇ ਆਹ ਹਾਲਾਤ ਹੋ ਗਏ ਬਾਈ ਉਰੇ। ਤੇ ਵਗਦੀ ਤੇ ਹੁਣ ਟਰੱਕ ਵਾਲਿਆਂ ਦਾ ਤਾਂ ਬਾਈ ਬਹੁਤ ਬੁਰਾ ਹਾਲ ਹੋ ਰਿਹਾ। ਤੇ ਉੱਤੋਂ ਬਾਈ ਇਕੱਲੇ ਟਰੱਕ ਵਾਲਿਆਂ ਦਾ ਨਹੀਂ, ਟਰੱਕ ਵਾਲਿਆਂ ਦਾ ਤਾਂ ਕੰਮ ਵੀ ਨਹੀਂ ਮਿਲ ਰਿਹਾ। ਚਲੋ ਇੱਕ ਵਾਰੀ ਪੈਸੇ ਦੇ ਤੇ, ਪੈਸੇ ਦੇਣ ਤੋਂ ਬਾਅਦ ਉਹ ਤੋਂ ਬਾਅਦ ਕੋਈ ਕੰਮ ਨਹੀਂ ਮਿਲਿਆ। ਤੇ 3 ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਟਰੱਕ ਵਾਲੇ ਵੀਰਾਂ ਨੂੰ। ਤੇ ਦੂਜੇ ਬਈ ਜਿਹੜੇ ਆਏ ਹੋਏ ਸੀ LMI ਦੂਜੀਆਂ ਲੈ ਕੇ, ਆਹ ਆਪਣੇ ਲੈ ਲਓ ਵੀ ਕਹਿੰਦੇ ਸੀ ਬਈ ਘਰ ਬਣਾਉਣ ਵਾਲੀਆਂ ਹੋ ਗਈਆਂ, ਵੀ ਇਹ 'ਚ ਤਾਂ ਬੜੀ ਸਕਿੱਲ ਹੁੰਦੀ ਆ, PR ਹੋ ਜਾਂਗੇ, ਐਂ ਹੋ ਜਾਂਗੇ। ਉਹ ਵੀ ਬਾਈ ਮੁੰਡੇ ਫਸੇ ਬੈਠੇ ਨੇ। ਉਹਨਾਂ ਦੀ ਇੱਕ LMI ਖਤਮ ਹੁੰਦੀ ਆ ਲੇਬਰ ਵਾਲੀ, ਦੂਜੀ ਫੇਰ ਉਹਨਾਂ ਨੂੰ ਉਹੀ ਦੇ ਦਿੰਦੇ ਆ ਲੇਬਰ ਵਾਲੀ LMI। ਇਹ ਨਹੀਂ ਹੈਗਾ ਕੋਈ ਸਕਿੱਲ ਵਾਲੀ ਉਰੇ LMI ਮਿਲ ਜਾਂਦੀ, ਲੇਬਰ ਵਾਲੀ ਫੇਰ ਚੱਕ ਕੇ ਠੋਕ ਦਿੰਦੇ ਆ ਉਹਨੂੰ ਪੰਪਾਂ 'ਚ ਲਿਆ ਕੇ ਵੀ ਕੋਈ ਨਹੀਂ ਤੂੰ ਕੰਮ ਕਰ, ਹੋ ਜਾਏਗਾ PR। ਤੇ PR ਆ ਕੋਈ ਗੱਲ ਨਹੀਂ ਉਰੇ ਬਈ, PR ਦਾ ਬੁਰਾ ਹਾਲ ਹੀ ਆ, ਕੋਈ PR ਪੂਆਰ ਨਹੀਂ। ਤੇ ਮੁੱਕਦੀ ਗੱਲ ਇਹ ਆ, ਵਿੱਚ ਹੀ ਇਹਦੇ ਸਟੂਡੈਂਟ ਰਗੜੇ ਗਏ। ਹਾਲੇ ਬਾਈ ਫੇਰ ਵੀ ਜਿਹੜੇ LMI 'ਤੇ ਆਏ ਆ, ਚਲੋ ਉਹ ਕੰਮ ਤਾਂ ਕਰੀ ਜਾਂਦੇ। ਜਿਹੜੇ ਸਟੂਡੈਂਟ ਨੇ ਬਾਈ ਉਹਨਾਂ ਨੂੰ ਤਾਂ ਉਰੇ ਚੰਗਾ ਹੀ ਨਹੀਂ ਸਮਝਦੇ ਅੱਜ ਕੱਲ੍ਹ। ਸਟੂਡੈਂਟਾਂ ਦਾ ਬੜਾ ਮਾੜਾ ਹਾਲ ਆ। ਸਟੂਡੈਂਟਾਂ 'ਤੇ ਤਾਂ ਲੱਗਣ ਲੱਗ ਗਏ ਬਾਈ, ਜਿਵੇਂ ਨਹੀਂ ਚੁੰਮਕ ਨਾਲ ਲੋਹਾ ਲੱਗਦਾ ਹੁੰਦਾ, ਉਹਦਾ ਨਾਲ ਲੱਗਦਾ, ਇਹ ਅੱਗ ਵਾਂਗੂ ਲੱਗਦੇ ਨੇ ਬਈ ਉਰੇ ਸਟੂਡੈਂਟਾਂ 'ਤੇ। ਸਟੂਡੈਂਟਾਂ ਦੀ ਇੰਨੀ ਜ਼ਿੰਦਗੀ ਬਰਬਾਦ ਹੋ ਰਹੀ ਆ। ਤੇ ਸਟੂਡੈਂਟ PR ਵਾਲਾ ਤਾਂ ਸੁਪਨਾ ਬਈ ਬਹੁਤ ਦੂਰ ਦੀ ਗੱਲ ਹੋ ਗਈ। ਜਿਵੇਂ ਨਹੀਂ ਕਹਿੰਦੇ ਵੀ PR ਤਾਂ ਹੁਣ ਸੂਰਜ ਨਾਲ ਦੀ ਗੱਲ ਹੋ ਗਈ ਵੀ ਬਹੁਤ ਦੂਰ ਆ, ਉੱਥੇ ਤਾਂ ਹੀ ਆਪਣਾ ਪਾਣੀ ਨਹੀਂ ਉੱਬੜਦਾ ਬੁੱਕਾਂ ਨਾਲ ਦਿੱਤਾ ਹੋਇਆ। ਹੁਣ ਤਾਂ ਬਈ ਸਟੂਡੈਂਟ ਨੇ ਜਿਹੜੇ ਵਰਕ ਪਰਮਿਟ ਦਾ ਸੋਚੀ ਜਾਂਦੇ, ਜੇ ਜਿਹਨਾਂ ਨੇ ਪੜ੍ਹਾਈ ਪੂਰੀ ਕਰ ਲਈ, ਜੇ ਰੱਬ ਕਰਕੇ ਵਰਕ ਪਰਮਿਟ ਆ ਜੇ ਬਈ, ਉਹ ਵਰਕ ਪਰਮਿਟ ਦੀ ਆਸ ਰੱਖੀ ਬੈਠੇ ਨੇ, ਬਸ ਵਰਕ ਪਰਮਿਟ ਹੀ ਆ ਜੇ ਸਾਡਾ 3 ਸਾਲ ਦਾ, 2 ਸਾਲ ਦਾ। ਵਰਕ ਪਰਮਿਟ ਹੀ ਨਹੀਂ ਆ ਰਹੇ, PR ਤਾਂ ਬਹੁਤ ਦੂਰ ਦੀ ਗੱਲ ਆ। ਤੇ ਦੂਜੀ ਬਈ ਉਰੇ ਘੱਟੋ ਘੱਟ ਹੁਣ ਕੰਮ ਕੁੰਮ ਤਾਂ ਹੈ ਹੀ ਨਹੀਂ, ਕਿਉਂ ਖਰਚੇ ਨਹੀਂ ਨਿਕਲਦੇ, ਫੀਸ ਕਿੱਥੋਂ ਨਿਕਲੂਗੀ? ਹੁਣ ਜਦੋਂ ਮੁੰਡਾ ਆਉਂਦਾ ਇੱਕ ਵਾਰੀ ਉਹ ਇੰਡੀਆ 'ਚੋਂ, ਉਹ 'ਤੇ 20-22 ਲੱਖ ਰੁਪਈਆ ਲਾਇਆ ਹੁੰਦਾ ਘਰਦਿਆਂ ਨੇ। ਉਹ ਕੀ ਹੁੰਦਾ 20-22 ਲੱਖ 'ਚੋਂ 6-7 ਲੱਖ ਪਹਿਲਾਂ ਹੁੰਦੀ ਸੀ GIC, ਹੁਣ ਹੋ ਗਈ ਸੀ 12 ਲੱਖ ਰੁਪਈਆ। ਕਿਉਂ ਜਦੋਂ ਇੱਕ ਵਾਰੀ ਆਉਂਦਾ, ਉਹਦੇ ਤਾਂ ਉਹਦੀ GIC ਆਉਂਦੀ ਹੈ, ਚਲੋ ਕੰਮ ਕਰਕੇ ਖਰਚਾ ਜਿਹਾ ਕੱਢੀ ਜਾਂਦਾ, GIC ਜਮ੍ਹਾਂ ਹੋ ਜਾਂਦੀ ਹੈ। ਪਹਿਲੇ ਸਮੈਸਟਰ ਦੀ ਉਹ ਐਂ ਫੀਸ ਭਰਦਾ ਰੱਜ ਰੁੱਜ ਕੇ, ਕਹਿੰਦਾ ਤਾਂ ਗੱਲ ਹੀ ਕੁਛ ਨਹੀਂ, ਫੀਸ ਮੈਂ ਭਰ ਦੂੰ। ਜਦੋਂ ਬਾਈ ਦੂਜਾ ਸਮੈਸਟਰ ਆਉਂਦਾ, ਦੂਜੇ ਸਮੈਸਟਰ ਵਾਰੀ ਬਾਈ ਕ੍ਰੈਡਿਟ ਕਾਰਡ ਚੱਕ ਲੈਂਦਾ, ਸਾਰੇ ਖਾਲੀ ਹੋ ਜਾਂਦਾ ਬਾਈ। ਉਦੋਂ ਗਾਹਾਂ ਜੇ ਉਹਨੇ ਕਈ ਸਮੈਸਟਰ ਲੈਤੇ ਹੁੰਦੇ ਨਾ, ਜਦੋਂ ਬਾਈ ਸਾਰੀ ਫੀਸ ਕ੍ਰੈਡਿਟ ਕਾਰਡ ਮੰਗ ਤੰਗ ਕੇ ਭਰਦਾ, ਉਹੀ ਨਹੀਂ ਉਤਰਦੇ। ਫਿਰ ਬਈ ਇਹ ਹਾਲਾਤ ਨੇਗੇ। ਫਿਰ ਉਹਨੂੰ ਫੈਸਲਾ ਕਹਿੰਦਾ ਵੀ ਨਾ ਤਾਂ ਹੁਣ ਮੈਂ ਘਰੋਂ ਮੰਗਵਾ ਸਕਦਾ, ਘਰੋਂ ਤਾਂ ਪਹਿਲਾਂ ਹੀ ਇੰਨੇ ਪੈਸੇ ਲਾ ਕੇ ਆਇਆ।
ਤੇ ਫੀਸ ਮੰਗਾਉਣੀ ਵੀ ਔਖੀ ਹੋ ਜਾਂਦੀ ਆ ਘਰੋਂ। ਐਨੀ ਕੌਣ ਫੀਸ ਦੇਊਗਾ ਬਾਈ? ਐਨੀ ਤਾਂ ਕੋਈ ਫੀਸ ਨਹੀਂ ਦਿੰਦਾ ਹੈਗਾ ਵੀ ਫੀਸ ਦੇ ਦੂਗਾ। ਤੇ ਮੁੱਕਦੀ ਗੱਲ ਇਹ ਆ, ਫਿਰ ਜਦੋਂ ਉਹਨੂੰ ਫੀਸ ਵੀ ਨਹੀਂ ਇਕੱਠੀ ਹੁੰਦੀ ਤੇ ਫਿਰ ਬਈ ਉਹ ਸੁਝਾਅ ਲੈਣ ਲੱਗ ਜਾਂਦਾ ਵੀ ਹੁਣ ਮੈਂ ਕਰਾਂ ਕੀ ਕਰਾਂ। ਫਿਰ ਬਈ ਸਭ ਤੋਂ ਰਸਤਾ ਹੈਗਾ ਅਸਾਈਲਮ ਦਾ, ਜਿਹਨੂੰ ਆਪਾਂ ਰਿਫਿਊਜੀ ਕਹਿ ਦਿੰਦੇ ਆ, ਵੀ ਭਾਈ ਮੇਰੇ ਦੇਸ਼ 'ਚ ਮੈਨੂੰ ਖਤਰਾ ਜਾਂ ਆਹ ਵਜ੍ਹਾ ਤੋਂ ਲੱਗਦੀ ਮੈਡੀਕਲ, ਹੋਰ ਕਾਫੀ ਪ੍ਰਕਾਰ ਦੀਆਂ ਲੱਗਦੀਆਂ ਨੇ, ਮੇਰੇ ਘਰ ਦੇ ਮੈਨੂੰ ਪਸੰਦ ਨਹੀਂ ਕਰਦੇ, ਮੈਂ ਕੁੜੀ ਬਣਨਾ ਚਾਹੁੰਦਾ, ਇੱਦਾਂ ਦੀਆਂ ਬਹੁਤ ਸਾਰੀਆਂ ਰਿਫਿਊਜੀਆਂ ਲੱਗਦੀਆਂ ਨੇ। ਤੇ ਗੱਲ ਇਹ ਆ ਮੁਕਾ ਕੇ ਵੀ ਉਹ ਰਿਫਿਊਜੀ ਠੋਕ ਦਿੰਦੇ। ਫਿਰ ਰਿਫਿਊਜੀ ਇਹ ਆ, ਵਕੀਲ ਚਾਰ ਵਕੀਲ ਉਰੇ ਲੈਂਦੇ ਨੇ ਪੈਸੇ, ਤੁਹਾਨੂੰ ਥੋੜ੍ਹੇ ਦਿਨਾਂ 'ਚ ਵਰਕ ਪਰਮਿਟ ਦਵਾ ਦਿੰਦੇ ਆ। ਕੇਸ ਚੱਲਦਾ ਰਹਿੰਦਾ, ਉਹਨਾਂ ਦੀ ਕਿਹੜਾ ਗਰੰਟੀ ਹੈ ਵੀ ਪੱਕੇ ਹੋਣਾ ਨਾ ਹੋਣਾ? ਪੱਕੇ ਤਾਂ ਹੁੰਦੇ ਹੀ ਨਹੀਂ ਹੈਗੇ, ਅੱਜ ਨਹੀਂ ਤਾਂ ਕੱਲ੍ਹ ਬਈ ਜਹਾਜ਼ ਤਾਂ ਭਰ ਭਰ ਤੋਰਨਗੇ ਜਿਹੜੇ ਹਾਲਾਤ ਚੱਲ ਰਹੇ ਨੇ। ਤੇ ਸਟੂਡੈਂਟਾਂ ਦਾ ਅੱਜ ਦੀ ਘੜੀ ਬਹੁਤ ਬੁਰਾ ਹਾਲ ਆ ਵੀ ਇਹ ਮੰਨੋ ਸਟੂਡੈਂਟ ਤਾਂ ਬਸ ਇੱਕ ਜੂਨ ਗੁਜ਼ਾਰਾ ਹੀ ਕਰ ਰਹੇ ਨੇ ਬਈ, ਹੋਰ ਕੁਛ ਨਹੀਂ ਪੱਲੇ, ਬਹੁਤ ਮਾੜੇ ਹਾਲਾਤ ਚੱਲ ਰਹੇ ਨੇ। ਤੇ ਦੂਜੀ ਕਰ ਲਈ ਆਪਾਂ ਬਈ ਉਰੇ ਮਹਿੰਗਾਈ ਦੀ ਗੱਲ। ਕੰਮ ਤਾਂ ਪਹਿਲਾਂ ਹੀ ਨਹੀਂ ਹੈਗਾ ਸੀ, ਹੁਣ ਬਈ ਸਮਾਨ ਜਿਹੜਾ 25% ਟੈਰਿਫ ਲੱਗਿਆ ਗਾ, ਜਿਹੜਾ ਕਹਿ ਦੋ ਆਹ ਨਵਾਂ ਟੈਕਸ ਆ, ਆਪਾਂ ਨੂੰ ਤਾਂ ਇੰਨਾ ਪਤਾ ਨਹੀਂ, ਨੌਲੇਜ ਥੋੜ੍ਹੀ ਜਿਹੀ ਘੱਟ ਆ, ਟੈਰਿਫ ਹੀ ਕਹਿੰਦੇ ਨੇ। ਤੇ ਇਹਦੇ ਨਾਲ ਕੀ ਹੋਇਆ ਬਈ, ਸਮਾਨ ਮਹਿੰਗੇ ਹੋ ਗਏ। ਅੱਜ ਕੱਲ੍ਹ ਤੁਸੀਂ ਵੀਡੀਓ ਵੀ ਦੇਖਦੇ ਹੋਵੋਗੇ, USA 'ਚ ਵੀ ਮਹਿੰਗੇ ਹੋ ਗਏ, ਆਪਾਂ ਇਹ ਨਹੀਂ ਕਹਿੰਦੇ, Canada ਦੇ ਵਿੱਚ ਵੀ ਮਹਿੰਗੇ ਹੋ ਗਏ, ਜਿਨ੍ਹਾਂ ਦਾ ਅਸਰ ਪਿਆ ਘਰਾਂ ਘੁਰਾਂ 'ਤੇ ਬਈ, ਸਾਰੇ ਸਮਾਨਾਂ 'ਤੇ ਪੈ ਗਿਆ, A to Z ਜਿੰਨੀਆਂ ਚੀਜ਼ਾਂ USA ਤੋਂ ਆਉਂਦੀਆਂ ਨੇ। ਤੇ ਗੱਲ ਮੁਕਾ ਕੇ ਬਈ ਸਟੋਰਾਂ 'ਤੇ ਵੀ ਕਹਿੰਦੇ ਨੇ ਕੁਝ ਜਿੰਦੇ ਲੱਗਣ ਦੇ ਆਸਾਰ ਹੋ ਸਕਦੇ ਨੇ ਜੇ ਐਂ ਚੱਲਦਾ ਰਿਹਾ, ਕਿਉਂ ਕੁਛ USA ਦੇ ਸਟੋਰ ਨੇ, Canada ਦੇ USA 'ਚ ਸਟੋਰ ਨੇ ਥੋੜ੍ਹੇ ਬਹੁਤੇ। ਅੱਜ ਤਾਂ ਇੱਕ ਦੂਜੇ ਦੇਸ਼ ਦੀਆਂ ਕੰਪਨੀਆਂ ਉੱਧਰ ਉੱਧਰ ਖੁੱਲ੍ਹਦੀਆਂ ਨੇ। ਤੇ ਜਦੋਂ ਮਹਿੰਗਾ ਹੁੰਦਾ ਰਿਹਾ ਬਈ, ਲੋਕ ਵੀ ਕਿੰਨਾ ਖਰੀਦਣਗੇ, ਉਹਨਾਂ ਦੇ ਲੋਕ ਹੋਰ ਘੱਟ ਖਾਣ ਲੱਗ ਜਾਣਗੇ, ਜਿਹੜੀਆਂ ਫਾਲਤੂ ਚੀਜ਼ਾਂ ਖਾਂਦੇ ਨੇ ਉਹ ਘੱਟ ਖਾਣ ਲੱਗ ਜਾਣਗੇ ਬਈ। ਐਗਜ਼ਾਮਪਲ ਮੰਨ ਲਓ ਜਿਵੇਂ ਅਸੀਂ ਬਈ ਪਹਿਲਾਂ ਇੰਡੀਆ ਰਹਿੰਦੇ ਸੀ, ਫੁੱਲ ਖਰਚਾ ਕਰਦੇ ਸੀ, ਚੋਕਲੇਟਾਂ ਵਾਧੂ ਕੁਛ ਖਾਂਦੇ ਸੀ। ਉਰੇ ਚੋਕਲੇਟ ਖਾਧੀ ਨੂੰ ਜ਼ਮਾਨਾ ਹੋ ਗਿਆ। ਉਰੇ ਕਿਹੜੀਆਂ ਚੋਕਲੇਟਾਂ ਖਾਂਦੇ ਆ ਬਈ, ਮਹਿੰਗਾਈ ਬਹੁਤ ਆ, ਸੋਚਦੇ ਆ ਯਾਰ ਛੱਡ ਪਰਾਂ, ਕਿੱਧਰ ਪੈਸੇ ਲਾਵਾਂਗੇ। ਤੇ ਇੱਦਾਂ ਬਈ ਸਰਫੇ ਕਰਨ ਲੱਗੇ ਦੇ ਲੋਕ। ਹੁਣ ਦਿਨੋਂ ਦਿਨ ਮਹਿੰਗਾਈ ਆਉਂਦੀ ਰਹੂਗੀ, ਇਹ ਤਾਂ ਵੱਧ ਹੀ ਰਹਿਣਾ। ਉਹ ਕਹਿੰਦਾ ਮੈਂ ਟੈਰਿਫ ਲਾ ਦੂੰ, ਉਹ ਕਹਿੰਦਾ ਮੈਂ ਟੈਰਿਫ ਲਾ ਦੂੰ। ਨਾਲੇ ਤਾਂ ਬਈ ਕੰਮ ਰੁਕ ਗਏ ਘਰਾਂ ਘੁਰਾਂ ਦੇ, ਟਰੱਕਾਂ ਵਾਲਿਆਂ ਦੇ ਵੀ ਅੱਧੇ ਕੰਮ ਰੁਕ ਗਏ, ਕਿਉਂ ਟਰਾਂਸਪੋਰਟ ਉੱਧਰੋਂ ਇੱਧਰ ਸਮਾਨ ਆਉਂਦਾ ਸੀ, ਇੱਧਰੋਂ ਉੱਧਰ ਜਾਂਦਾ ਸੀ ਕੁਛ ਸਮਾਨ। ਹੁਣ ਜਦੋਂ ਬਈ ਮਹਿੰਗਾ ਹੋ ਗਿਆ ਸਮਾਨ, ਗਾਹਾਂ ਕਸਟਮਰ ਘੱਟ ਖਰੀਦਣ ਲੱਗ ਗਿਆ, ਉਹਦੇ ਨਾਲ ਟਰੱਕਾਂ ਦਾ ਟਰਾਂਸਪੋਰਟ ਦੇ ਉੱਤੇ ਅਸਰ ਪਿਆ ਗਾ। ਤੇ ਹੁਣ ਡਰਾਈਵਰਾਂ ਨੂੰ ਵੀ ਜਦੋਂ ਟਰੱਕ ਹੀ ਨਹੀਂ ਚੱਲਦਾ, ਡਰਾਈਵਰਾਂ ਨੂੰ ਜਿੰਨੇ ਕੁ ਕੰਮ ਮਿਲਿਆ ਹੋਇਆ ਸੀ ਉਹਨਾਂ ਨੂੰ ਵੀ ਕਿੱਥੇ ਮਿਲੇ, ਉਹ ਵੀ ਖੜ੍ਹੇ ਨੇ ਬਈ। ਤੇ ਸਾਰੇ ਬਈ ਘੁਮਾ ਘਮੂ ਕੇ ਕੰਮ ਸਾਰੇ ਠੱਪ ਹੋ ਗਏ। ਬਸ ਐਂ ਸਮਝ ਲਓ ਵੀ ਜਿਹਦੀਆਂ ਮਾੜੀਆਂ ਮੋਟੀਆਂ ਦਿਹਾੜੀਆਂ ਲੱਗੀ ਜਾਂਦੀਆਂ ਨੇ, ਲੱਗੀ ਜਾਂਦੀਆਂ ਨੇ। ਹੁਣ ਤਾਂ ਇੱਕੋ ਹੀ ਸੋਚ ਹੁੰਦੀ ਆ, ਜਿੱਥੇ ਜਿਹੜਾ ਪੁੱਛ ਲਓ ਸਟੂਡੈਂਟ, ਬਈ ਆਪਾਂ ਨੇ ID ਬਣਾ ਲਈ ਡੋਰਡੈਸ਼, ਊਬਰ ਦੀ, ਸਕਿਪ ਸਕੱਪ ਦੀ। ਤੇ ਗੱਲ ਇਹ ਆ ਬਈ ਬਸ ਆਪਾਂ ਉੱਧਰ ਜਾਣਾ, ਪਤਾ ਨਹੀਂ ਕਿੰਨੀ ਕਮਾਈ ਕਰ ਲੈਣੀ ਆ। ਉਹਨਾਂ ਨੂੰ ਐਂ ਹੁੰਦਾ ਵੀ ਆਹ ਜਿਹੜੀਆਂ ਫੂਡ ਡਿਲੀਵਰੀਆਂ ਕਰਕੇ, ਜਿੱਦਾਂ ਨਹੀਂ ਆਪਣੇ ਪੰਜਾਬ 'ਚ ਬਈ, ਇੰਡੀਆ 'ਚ ਜ਼ੋਮੈਟੋ ਵਾਲੇ ਕਰਦੇ ਨੇ, ਸਵਿੱਗੀ ਜ਼ੋਮੈਟੋ ਹੋ ਗਿਆ, ਹੁਣ ਵਿਚਾਰੇ ਉਹ ਘਰੇ ਸਮਾਨ ਪਹੁੰਚਾ ਕੇ ਆਉਂਦੇ ਨੇ ਗਰਮੀ 'ਚ ਮੋਟਰਸਾਈਕਲ 'ਤੇ ਸਿਖਰ ਦੁਪਹਿਰੇ 20 20, 30 30 ਪਿੱਛੇ, ਉਹਨਾਂ ਨੂੰ 20-30 ਰੁਪਈਏ ਮਿਲਦੇ ਆ ਐਡੀ ਦੂਰ ਪਹੁੰਚਾਉਣ ਦੇ ਬਈ।
ਹੁਣ ਇਹਨਾਂ ਨੂੰ ਵੀ ਐਂ ਲੱਗਦਾ ਵੀ ਬਾਈ ਜੇ ਅਸੀਂ ਉਰੇ ਸਵਿੱਗੀ ਆ, ਸੌਰੀ, ਜ਼ੋਮੈਟੋ ਕਰ ਲਾਂਗੇ ਤੇ ਜਾਂ ਕਰ ਲਾਂਗੇ ਡੋਰਡੈਸ਼ ਜਾਂ ਉਬਰ, ਸਕਿੱਪ, ਸੌਰੀ, ਜ਼ੋਮੈਟੋ ਦਾ ਨਾਮ ਸਕਿੱਪ, ਤੇ ਇਹਨਾਂ ਨੂੰ ਐਂ ਆ ਵੀ ਪਤਾ ਨਹੀਂ ਕਿੰਨੀ ਕੁ ਕਮਾਈ ਆ ਉਹਨਾਂ 'ਚ ਤਾਂ 250-300 ਡਾਲਰ ਐਂ ਵੱਢ ਸੁੱਟੇ ਕਰਨ। ਬਈ ਉਹਨਾਂ 'ਚ ਕਾਰ ਵਾਲੇ ਸਾਰਾ ਦਿਨ ਖੜ੍ਹਦੇ ਨੇ, 60, 70, 70 ਡਾਲਰ ਬਣਨ ਲੱਗ ਗਏ। ਜਣਾ ਇਹ ਆ ਬਈ ਔਡਰ ਤਾਂ ਉਨੇ ਹੀ ਬੰਦਿਆਂ ਨੇ ਕਰਨਾ। ਜਿਵੇਂ ਨਹੀਂ ਆਪਣੇ ਭੀੜ ਹੁੰਦੀ ਜ਼ੋਮੈਟੋ ਵਾਲਿਆਂ ਦੀ, ਸਾਈਕਲਾਂ ਦੀ, ਐਂ ਲੱਗ ਰਹੇ ਹੁੰਦੇ ਨੇ ਵੀ ਕਦੋਂ ਆਊ ਔਡਰ, ਕਦੋਂ ਆਊ। ਮੋਟਰਸਾਈਕਲ ਵਾਲੇ ਬਾਈ ਉਰੇ ਐਂ ਗੱਡੀਆਂ ਵਾਲੇ ਲੱਗ ਰਹੇ ਹੁੰਦੇ ਨੇ, ਗੱਡੀਆਂ ਵਾਲੇ, ਸਾਈਕਲਾਂ ਵਾਲੇ, ਵੀ ਕਦੋਂ ਔਡਰ ਆਊ ਮੈਂ ਚੱਕਾਂ। ਹੁਣ ਬਈ ਕਰਨ ਵਾਲੇ ਤਾਂ 10 ਨੇ ਔਡਰ, ਭੁਗਤਾਉਣ ਵਾਲਾ ਖੜ੍ਹਿਆ ਹੁੰਦਾ 40 ਬੰਦੇ, ਔਡਰ ਕਿਹਨੂੰ ਕਿਹਨੂੰ ਆਊਗਾ? ਤੇ ਹਰੇਕ ਸਟੋਰਾਂ ਮੂਹਰੇ ਖੜ੍ਹੇ ਹੁੰਦੇ ਨੇ ਵੀ ਕਦੋਂ ਔਡਰ ਆਵੇ, ਕਦੋਂ ਔਡਰ ਆਵੇ। ਜਿਵੇਂ ਨਹੀਂ ਆਪਣੇ ਪਲਾਜ਼ੇ ਜਿਹੇ ਬਣੇ ਹੁੰਦੇ ਵੀ ਪੰਜ ਸੱਤ ਸਟੋਰ ਬਣ ਗਏ ਉੱਥੇ ਖਾਣ ਪੀਣ ਜਿਹੇ ਵਾਲੇ ਅੱਡੋ ਅੱਡੀ ਦੁਕਾਨਾਂ ਜਿਹੀਆਂ, ਇੱਦਾਂ ਹੀ ਉਰੇ ਨੇ ਪਲਾਜ਼ੇ ਜਿਹੇ, ਜਗ੍ਹਾ ਜਗ੍ਹਾ ਪਲਾਜ਼ੇ ਜਿਹੇ ਨੇ। ਐ ਨਹੀਂ ਹੈਗੀ ਵੀ ਲਾਈਨੋਂ ਬਾਹਰ ਮਾਰਕੀਟ ਆ, ਬਸ ਥੋੜ੍ਹੇ ਜਿਹੇ ਪਲਾਜ਼ੇ ਉਰੇ, ਉਹ ਉੱਥੇ 2 ਕਿੱਲੇ ਉਸਰੀ ਫੇਰ ਥੋੜ੍ਹੇ ਜਿਹੇ ਪਲਾਜ਼ੇ ਨੇ, ਐਂ 4-4 ਕਿੱਲੇ ਉਸਰੀ ਥੋੜ੍ਹੇ ਥੋੜ੍ਹੇ ਪਲਾਜ਼ੇ ਜਿਹੇ ਨੇਗੇ। ਐ ਨਹੀਂ ਹੈਗਾ ਜਿਵੇਂ ਆਪਣੀ ਮਾਰਕੀਟ 'ਚ ਹੁੰਦੀ ਹੈ ਵੀ ਭਾਈ ਤੁਰੀ ਜਾਂਦੀ ਆ 2-2 ਕਿਲੋਮੀਟਰ ਮਾਰਕੀਟ, ਇੱਦਾਂ ਕੋਈ ਨਹੀਂ ਹੈਗੀ ਉਰੇ ਮਾਰਕੀਟ। ਬਸ ਥੋੜ੍ਹੇ ਥੋੜ੍ਹੇ ਪਲਾਜ਼ੇ ਜਿਹੇ ਬਣੇ ਹੋਏ ਨੇ, ਉਹਦੇ ਵਿੱਚ ਥੋੜ੍ਹੀਆਂ ਹੋਰ ਸ਼ੋਪਾਂ ਜਿਹੀਆਂ ਤੇ ਥੋੜ੍ਹੀਆਂ ਖਾਣ ਪੀਣ ਦੀਆਂ ਸ਼ੋਪਾਂ, ਇੱਦਾਂ ਜਿਹੇ ਨੇਗੇ। ਤੇ ਹੁਣ ਉਹ ਪਲਾਜ਼ਿਆਂ 'ਚ ਬਈ ਖਾਣ ਪੀਣ ਵਾਲਿਆਂ ਦੀਆਂ, ਕੁਛ ਲੈਣ ਵਾਲਿਆਂ ਦੀਆਂ ਗੱਡੀਆਂ ਘੱਟ ਹੁੰਦੀਆਂ ਨੇ, ਜਿਹੜੇ ਬਾਈ ਜ਼ੋਮੈਟੋ ਡੋਰਡੈਸ਼ ਕਰਦੇ ਨੇ ਉਹਨਾਂ ਦੀਆਂ ਗੱਡੀਆਂ ਹੁੰਦੀਆਂ ਨੇ ਸਾਰੀਆਂ। ਤੇ ਉਹ ਬਾਈ ਉਡੀਕਦੇ ਰਹਿੰਦੇ ਨੇ ਕਦੋਂ ਔਡਰ ਆਊ, ਕਦੋਂ ਔਡਰ ਆਊ, ਅਸੀਂ ਚੱਕੀਏ। ਇਹ ਹਾਲ ਹੋ ਗਏ ਬਾਈ, ਬਣਦਾ ਕੁਛ ਨਹੀਂ, ਅੱਕ ਉੱਕ ਕੇ ਫੇਰ ਵਗ ਜਾਂਦਾ ਅਗਲਾ। ਤੇ ਵੀਰ ਹੋਰੀ ਸਾਰੇ ਆ ਪੱਲਾ ਪੁੱਲਾ ਹੱਥ ਮਾਰ ਕੇ ਇੱਧਰ ਆਉਂਦੇ ਨੇ ਵੀ ਇੱਧਰ ਹੀ ਬਣਨਗੇ ਸਾਰਾ ਕੁਛ, ਇੱਧਰ ਹੀ ਆ ਬਾਈ, ਹੁਣ ਹੋਰ ਤਾਂ ਕੰਮ ਹੈ ਨਹੀਂ। ਇੱਧਰ ਵੀ ਨਹੀਂ ਬਣਦਾ ਬਾਈ, ਫਿਰ ਅੱਕ ਥੱਕ ਕੇ ਬੰਦਾ ਵਗ ਜਾਂਦਾ। ਤੇ ਅੱਜ ਦੀ ਘੜੀ ਬਹੁਤ ਮਾੜੇ ਹਾਲਾਤ ਚੱਲ ਰਹੇ ਨੇ ਇਹ। ਤੇ ਉਰੇ ਕਈ ਮੁੰਡਿਆਂ ਨੇ ਬਈ ਜਿਹੜੇ ਸਟੂਡੈਂਟ ਸੀ ਮੇਰੇ ਨਾਲ ਦੇ ਵੀ ਲਾ ਲਓ, ਹੋਰ ਵੀ ਮੁੰਡੇ ਲਾ ਲਓ ਜਿਨ੍ਹਾਂ ਨੂੰ ਮੈਂ ਜਾਣਦਾ, ਕਈਆਂ ਨੇ ਅਸਾਈਲਮਾਂ ਲਾਤੀਆਂ ਬਈ, ਕਿਉਂ ਪੈਸੇ ਹੈ ਨਹੀਂ ਫੀਸਾਂ ਭਰਨ ਨੂੰ। ਕਈਆਂ ਦੀ ਬਈ ਪੜ੍ਹਾਈ ਪੂਰੀ ਹੋਈ ਸੀਗੀ ਤੇ ਉਹਨਾਂ ਦੇ ਵਰਕ ਪਰਮਿਟ ਰਿਫਿਊਜ਼, ਆਪਣਾ ਰਿਫਿਊਜ਼ ਹੋ ਗਏ, ਰਿਜੈਕਟ ਹੋ ਗਏ, ਮੰਨ ਲਓ ਵੀ ਦਿੱਤੇ ਨਹੀਂ ਐਮਬੈਸੀ ਨੇ, ਕੋਈ ਵਜ੍ਹਾ ਕੁਛ ਵੀ ਲਾ ਲਓ ਬਹਾਨਾ, ਉਹ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੇ, ਉਹਨਾਂ ਦਾ ਸਟੇਟਸ ਖਤਮ ਹੋ ਗਿਆ। ਕਈਆਂ ਨੇ ਬਈ ਜਿਨ੍ਹਾਂ ਕੋਲੇ ਘਰੋਂ ਪੈਸੇ ਪੂਸੇ ਮੰਗਾ ਸਕਦੇ ਸੀ, ਉਹਨਾਂ ਨੇ LMIA ਲੈ ਲਈਆਂ, ਜਿਹੜੀ ਆ ਕਿਸੇ ਲੇਬਰ ਲੂਬਰ ਵਾਲੀ ਕਾਸੇ ਦੀ ਵੀ LMIA ਲੈ ਲਈਆਂ ਅੱਡੋ ਅੱਡੀ ਮੁੰਡਿਆਂ ਨੇ। ਤੇ ਬਈ ਜਿਹਦੇ ਕੋਲ ਨਹੀਂ ਹੈਗੇ ਸੀ ਪੈਸੇ, ਉਹਨਾਂ ਨੇ ਕੰਮ ਕੁੰਮ ਕਰਕੇ ਇਕੱਠੇ ਕਰਕੇ ਵਕੀਲ ਨੂੰ ਦੇਣ ਜਿੰਨੀ ਫੀਸ 4-5 ਹਜ਼ਾਰ ਡਾਲਰ, ਉਹਨਾਂ ਨੇ ਭਾਈ 4-5 ਹਜ਼ਾਰ ਡਾਲਰ ਦੇ ਕੇ, 2-3 ਲੱਖ ਰੁਪਈਆ ਇੰਡੀਆ ਵਾਲਾ ਦੇ ਕੇ ਇੱਥੇ ਰਿਫਿਊਜੀ ਲਵਾ ਲਈ ਵੀ ਭਾਈ ਰਹਿਣ ਦਾ ਵਾਸਤਾ। ਤੇ ਹੁਣ ਭਾਈ ਆਪੋ ਆਪਦੀ ਸੋਚ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ। ਪਰ ਇੱਥੇ ਬਈ ਚਾਹੇ ਤੁਸੀਂ 5 ਸਾਲ ਰਹਿ ਲਓ, ਚਾਹੇ ਰਹਿ ਲਓ 7 ਸਾਲ, ਇੱਥੇ ਬਣਨਾ ਹੁਣ ਕੱਖ ਨਹੀਂ। ਜਿਹੜੇ ਪਹਿਲਾਂ ਬਣਾ ਗਏ, ਬਣਾ ਗਏ। ਹੁਣ ਤਾਂ ਇਹ ਸਮਝ ਲਓ ਵੀ ਨਾ ਘਰ ਦੇ ਨਾ ਘਾਟ ਦੇ, ਧੋਬੀ ਦਾ ਕੁੱਤਾ ਨਹੀਂ ਹੁੰਦਾ, ਨਾ ਘਰ ਦਾ ਨਾ ਘਾਟ ਦਾ, ਉਹ ਵਿਚਾਲਾ ਰਾਹਾਂ 'ਚ ਹੀ ਗੇੜੇ ਦੇਈ ਜਾਂਦਾ ਵੀ ਧੋਬੀ ਕੋਲੇ ਘਾਟ 'ਤੇ ਜਾਵਾਂ ਜਾਂ ਘਰੇ ਜਾਵਾਂ, ਕੁਛ ਵਿਚਾਲੇ ਉਹ ਕੰਮ ਹੋ ਗਿਆ ਬਈ, ਵਿਚਾਲੇ ਗੇੜੇ ਖਾਈ ਜਾਣੇ ਆ ਹੁਣ। ਤੇ ਉਹ ਕੰਮ ਨਹੀਂ ਰਿਹਾ ਪਹਿਲਾਂ ਵਾਲੀਆਂ ਕਮਾਈਆਂ ਦਾ।
ਤੇ ਵੀਰਾਂ ਨੂੰ ਮੈਂ ਤਾਂ ਇਹੀ ਕਹਿਣਾ ਵੀ ਆਪਾਂ ਤਾਂ ਬਈ ਪੈਸੇ ਪੂਸੇ ਇਕੱਠੇ ਕਰਕੇ ਇੰਡੀਆ ਵਗ ਜਾਓ, ਉੱਥੇ ਖੇਤੀਬਾੜੀ ਹੈਗੀ ਆ, ਫੈਮਿਲੀ ਕੋਲੇ ਰਹੋਗੇ, ਚੰਗੀ ਗੱਲ ਆ। ਉਰੇ ਬਈ ਤੁਹਾਨੂੰ ਇਹ ਵੀ ਦੱਸਾਂਗੇ ਘਰ ਵਾਲੀ ਸਟੋਰੀ ਵੀ ਕਈ ਮੁੰਡੇ ਮੈਂ ਇੰਡੀਆ 'ਚ ਕਹਿੰਦੇ ਹੁੰਦੇ ਸੀ ਬਈ ਅਸੀਂ ਤਾਂ ਜਾਣ ਸਾਰ ਘਰ ਲੈ ਲਾਂਗੇ, ਸਾਡੇ ਤਾਂ ਦੋ ਬੰਦੇ ਗਏ ਹੋਏ ਨੇ, ਐਂ ਗਏ ਹੋਏ ਨੇ। ਤੇ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਵੀ ਉਹਨਾਂ ਤੋਂ ਕੀ ਲੈਤਾ ਗਿਆ, ਘਰ ਲੈਤਾ ਗਿਆ ਕਿ ਨਹੀਂ ਲੈਤਾ ਗਿਆ, ਕਿੰਨੇ ਕੁ ਅੱਗੇ ਹੋ ਗਏ, ਕਿੰਨੇ ਕੁ ਸੌਖੇ ਹੋ ਗਏ ਜਾਂ ਕਿੰਨਾ ਕੰਮ ਕਰਕੇ ਕਮਾ ਲਾ ਗਏ। ਤੇ ਇਹ ਵੀਡੀਓ ਬਈ ਅਗਲੇ ਪਾਰਟ 'ਚ ਲੈ ਕੇ ਆਵਾਂਗੇ, ਤੁਹਾਨੂੰ ਉਹ ਗੱਲਾਂ ਵੀ ਦੱਸਾਂਗੇ ਵੀ ਜਿਹੜੇ ਬੰਦੇ ਕਹਿੰਦੇ ਹੁੰਦੇ ਸੀ ਘਰ ਲੈ ਲਾਂਗੇ, ਉਹਨਾਂ ਤੋਂ ਕੀ ਬਣਿਆ ਉਰੇ ਆ ਕੇ। ਤੇ ਬਾਕੀ ਬਈ ਥੋੜ੍ਹਾ ਜਿਹਾ ਸ਼ੇਅਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਤੁਹਾਡੇ ਛੋਟੇ ਭਾਈ ਦੀ ਵੀਡੀਓ ਤੇ, ਤੇ ਲਾਈਕ ਵੀ ਕਰ ਦਿਆ ਕਰੋ। ਸਤਿ ਸ੍ਰੀ ਅਕਾਲ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ।